ਇੱਕ ਮਾਂ ਜਦੋਂ ਇੱਕ ਬੇਟੇ ਦੇ ਸੂਲ ਵਿੱਚ ਚੁੱਭ ਜਾਵੇ ਤਾਂ ਮਾਂ ਨਹੀਂ ਦੇਖ ਸਕਦੀ, ਪਰ ਜਦੋਂ ਪਤਾ ਲੱਗਦਾ ਹੈ ਕਿ ਮੇਰੇ ਪੁੱਤ ਦੇ ਇਹੋ ਜਿਹੇ ਹਾਲਾਤ ਹੈ ਜਿਹੜੇ ਉਹ ਜ਼ਾਲਮਾਂ ਨੇ ਕਰਤੇ ਨੇ, ਕੀ ਮਹਿਸੂਸ ਹੁੰਦਾ ਹੈ?
ਉਦੋਂ ਸਾਡੇ ਤੋਂ ਪੁੱਛਿਆ ਨਹੀਂ ਕੁਛ ਜਾਂਦਾ, ਦੱਸਿਆ ਹੀ ਨਹੀਂ ਜਾਂਦਾ ਕੁਛ। ਮੈਂ ਇਕੱਲੀ ਸੀ ਘਰ, ਇੱਕ ਸਾਡੀ ਨੂੰਹ ਸੀ, ਉਹਦੇ ਪਾਪਾ ਵੀ ਨਾਲ ਗਏ ਹੋਏ ਸੀ। ਜਦੋਂ ਪਤਾ ਲੱਗਾ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਸੀ ਬੋਲਣ ਦਾ। ਜਿਹੜਾ ਇੰਨਾ ਕੰਮ ਕਰਦਾ ਹੁੰਦਾ, ਸਾਰਾ ਪਰਿਵਾਰ ਉਹਦੇ ਸਿਰ ਤੇ ਸੀ। ਹੁਣ ਬਿਲਕੁਲ ਨਹੀਂ ਉਹਨੇ ਕੁਛ ਕਰਨਾ, ਸਾਨੂੰ ਕੋਈ ਰਸਤਾ ਨਹੀਂ ਦਿਸਦਾ, ਸਾਨੂੰ ਕੌਣ ਕਮਾ ਕੇ ਦੇਵੇਗਾ। ਉਹ ਮੇਰੇ ਬੇਟਾ ਤਿੰਨ ਸਾਲ ਦਾ ਸੀ, ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਾਇਆ, ਸਿਰਫ ਚੂਲਾ ਦਿੱਤਾ ਸੀ। ਉਸ ਦਿਨ ਤੋਂ ਲੈ ਕੇ ਮੇਰੇ ਬੇਟੇ ਨੇ ਕੋਈ ਐਰਾ ਵਗੈਰਾ ਬਾਹਰੋਂ ਹੋਟਲ ਦੀ ਚੀਜ਼ ਵੀ ਨਹੀਂ ਖਾਧੀ। ਮਹਾਰਾਜ ਤੇ ਵਿਸ਼ਵਾਸ ਸੀ ਉਹਦਾ, ਹੈਂ ਇੰਨਾ ਸੀ ਵੀ ਬਹੁਤ ਜ਼ਿਆਦਾ। ਤੇ ਇਹ ਵੇ ਉਹਨਾਂ ਨੂੰ ਪਤਾ ਨਹੀਂ ਕੀ ਦਿਸਿਆ ਇਸ ਅਸਤਰ ਨੇ ਦੇ ਕੋਲ ਕੁਛ ਜਾਂ ਵੀ ਉਹ ਇੱਧਰ ਆਏ ਨੇ। ਬੇਟਾ ਕਾਫੀ ਦੂਰ ਸੀ, ਦੂਸਰੇ ਬੇਟਿਆਂ ਦੇ ਕੋਲ ਖੜਾ। ਜਦੋਂ ਅੱਥਰੂ ਗੈਸ ਡਿੱਗੇ ਨੇ, ਲੰਗਰ ਦੀ ਸੇਵਾ ਕਰਨ ਡਏ ਨੇ, ਕੁਛ ਦਿਖਿਆ ਨਹੀਂ। ਉਹ ਪਹਿਲਾਂ ਹੀ ਵੀ ਲੱਗੇ ਫਿਰਦੇ ਸੀ ਵਿੱਚ ਸਿਵਲ ਵਰਦੀ 'ਚ। ਫਿਰ ਉਹ ਇਹਨਾਂ ਨੂੰ ਲੈ ਗਏ ਨੇ, ਕਾਫੀ ਸਨ। ਉਹ ਆਂਦਾ ਵੀ ਪਤਾ ਨਹੀਂ ਕੀ ਸੀ, ਵੀ ਬੋਰੀ ਵਰਗਾ ਸੀ ਜਿਹੜੇ ਮੇਰੇ ਪਾਇਆ। ਇੰਨਾ ਨਹੀਂ ਪਤਾ ਵੀ ਜਿਹੜੇ ਗਲੇ ਤੇ ਨਿਸ਼ਾਨ ਨੇ ਰੱਸੀ ਪਾਈ ਹੈ ਜਾਂ ਮੇਰੇ ਬੱਚੇ ਨੂੰ ਉਸ ਗਾਤਰੇ ਨਾਲ ਧਰੂਇਆ, ਉਹਨਾਂ ਨੇ ਕੀ ਕੀਤਾ। ਜਿਹਦਾ ਸਾਹਿਬ ਡਾਢਾ ਨਾ ਐਰਾ ਵਗੈਰਾ।
ਜ਼ਾਲਮਾਂ ਨੇ ਅੱਜ ਕੀਤਾ, ਪਹਿਲਾਂ ਕਿਹੜੇ ਨਹੀਂ ਕੀਤਾ ਇਤਿਹਾਸ 'ਚ।
ਹਾਂਜੀ, ਜਿਵੇਂ ਆਂਦੇ ਨਾ ਸਵਾ ਲੱਖ ਸੇ ਇੱਕ ਲੜਾਏ ਤਭੀ ਗੋਬਿੰਦ ਸਿੰਘ ਨਾਮ ਕਹਾਏ।
ਘਰੇ ਬੱਚੇ ਠੀਕ ਨੇ?
ਹਾਂਜੀ, ਛੋਟਾ ਜਿਹਾ ਬੇਟਾ, ਉਹ ਵਿੱਚੋਂ ਉਹਨੂੰ ਆਨੇ ਆ ਨਾ ਆਂਦਾ ਦੂਜਾ ਮੰਮਾ ਪਾਪਾ ਦੀ ਦਵਾਈ ਲੈਣ ਗਏ ਨੇ, ਘਰ ਕਿਉਂ ਨਹੀਂ ਆਉਂਦੇ? ਮੈਂ ਤੇ ਪਾਪਾ ਦਾ ਮੂੰਹ ਵੀ ਵੇਖਿਆ, ਪਾਪਾ ਦਾ ਮੂੰਹ ਕਿਵੇਂ ਹੁੰਦਾ। ਸਾਰਾ ਪਿੰਡ, ਕਿਉਂ ਬੱਚੇ ਗਏ ਸੀ ਪਿੰਡ ਦੇ, ਉਹਨਾਂ ਨੇ ਵੇਖਿਆ, ਬਾਅਦ ਚ ਪਤਾ ਲੱਗਾ। ਆਂਦੇ ਨੇ ਵੀ ਬਹੁਤ ਜ਼ਿਆਦਾ ਮਰੋੜ ਕੇ ਇਹਨੂੰ ਮੁੰਡੇ ਨੂੰ ਕੁੱਟਿਆ ਬਹੁਤ ਜ਼ਿਆਦਾ। ਅਸੀਂ ਸਾਹਮਣੇ ਵੇਂਹਦੇ ਸਾਂ, ਅਸੀਂ ਹਰਿਆਣੇ ਸਾਈਡ ਜਾ ਨਹੀਂ ਸਾਂ ਸਕਦੇ।
ਥੋੜੀ ਬਹੁਤੀ ਗੱਲਬਾਤ ਕਰਦਾ?
ਨਹੀਂ ਨਹੀਂ, ਗੱਲ ਨਹੀਂ ਹੁੰਦੀ ਤੇ ਉਹਨੂੰ ਮਾੜਾ ਜਿਹਾ ਇਸ਼ਾਰੇ ਨਾਲ ਸਮਝਾਉਂਦਾ, ਸਾਨੂੰ ਸਮਝ ਨਹੀਂ ਆਉਂਦੀ, ਉਹਨੂੰ ਫਿਰ ਗੁੱਸਾ ਚੜ੍ਹਦਾ, ਅਸੀਂ ਵੀ ਦੁਖੀ ਹੁੰਦੇ ਹਾਂ, ਸਾਨੂੰ ਸਾਡੇ ਬੱਚੇ ਦੀ ਸਮਝ ਨਹੀਂ ਆਉਂਦੀ ਹੈਗੀ।
ਬਿਲਕੁਲ ਨਹੀਂ। Liv On ਦੇਖ ਰਹੇ ਹੋ ਤੁਸੀਂ ਤਾਂ ਕਿਸਾਨਾਂ ਦੁਆਰਾ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕੀ ਤਰੀਕ ਇੱਕੀ ਤਰੀਕ ਨੂੰ ਇੱਕ ਨੌਜਵਾਨ ਗਾਇਬ ਹੋ ਜਾਂਦਾ ਹੈ PRITPAL SINGH, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਜਿਹੜਾ ਉਹ ਨੌਜਵਾਨ ਹੈ ਉਹ ਰੋਹਤਕ ਪੀਜੀਆਈ ਦੇ ਵਿੱਚ ਐਡਮਿਟ ਹੈ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਹਰਿਆਣਾ ਪੁਲਿਸ ਦੁਆਰਾ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਤਸ਼ੱਦਦ ਕੀਤਾ ਗਿਆ। ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ ਜੋ ਕਿ ਬੜੀਆਂ ਹੀ ਹੈਰਾਨ ਕਰ ਦੇਣ ਵਾਲੀਆਂ ਹੁੰਦੀਆਂ ਨੇ। ਤਾਂ ਹੁਣ ਉਹ ਨੌਜਵਾਨ ਚੰਡੀਗੜ੍ਹ ਪੀਜੀਆਈ ਦੇ ਵਿੱਚ ਐਡਮਿਟ ਹੈ, ਤਾਂ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਪਹਿਲਾਂ ਇੱਦਾਂ ਦੱਸੋ ਕਿ ਕੀ ਹਾਲ ਚਾਲ ਨੇ ਪ੍ਰਿਤਪਾਲ ਦੇ?
ਹਾਂਜੀ, ਮਹਾਰਾਜ ਨੇ ਚੜ੍ਹਦੀ ਕਲਾ ਉਹਦੀ ਰੱਖੀ ਹੈ, ਜਾਨ ਬਖਸ਼ੀ ਹੈ ਸਾਨੂੰ। ਹਾਂਜੀ, ਇਹੀ ਬਸ ਪਰਮਾਤਮਾ ਤੋਂ ਮੰਗਨੇ ਆ ਵੀ ਸਾਡੇ ਬੱਚੇ ਦਾ ਸਰੀਰ ਤੇ ਨਹੀਂ ਰਿਹਾ ਕੰਮ ਕਰਨ ਜੋਗਾ, ਪਰ ਅੱਖਾਂ ਦੇ ਸਾਹਮਣੇ ਸਾਨੂੰ ਬੈਠਾ ਹੀ ਦਿਸੀ ਜਾਏਗਾ, ਸਾਨੂੰ ਇੰਨਾ ਹੀ ਬੜਾ ਪਰਮਾਤਮਾ ਦਾ ਸ਼ੁਕਰ।
ਮਾਤਾ, ਕਿਸ ਤਰ੍ਹਾਂ ਦਾ ਇਲਾਜ ਚੱਲ ਰਿਹਾ ਹੈ ਹੁਣ, ਕਿੱਥੇ ਕਿਵੇਂ ਦੇ ਹਾਲਾਤ ਨੇ ਹੁਣ, ਕਿੱਥੇ ਜਿਹੜੀ ਗੱਲ ਪਹੁੰਚੀ ਹੋਈ ਹੈ, ਕਿਹੜਾ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ?
ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਡਾਕਟਰ ਨੇ, ਬਹੁਤ ਵਧੀਆ ਖਿਆਲ ਰੱਖਦੇ ਨੇ। ਲੱਤ ਦਾ ਵੀ ਆਪਰੇਸ਼ਨ ਹੋ ਗਿਆ, ਜਬਾੜੇ ਦਾ ਵੀ ਹੋ ਗਿਆ, ਦੰਦਾਂ ਦਾ ਵੀ, ਨੱਕ ਦਾ ਵੀ, ਸਾਰਾ ਹੋ ਗਿਆ ਇਲਾਜ। ਬਹੁਤ ਵਧੀਆ ਨਿਗਰਾਨੀ ਨਾਲ ਵੇਂਦੇ ਨੇ ਡਾਕਟਰ।
ਠੀਕ ਹੈ, ਤੇ ਪ੍ਰਸ਼ਾਸਨ ਦਾ ਪੂਰਾ ਸਾਥ ਹੈ?
ਹਾਂਜੀ।
ਮਾਤਾ, ਹੁਣ ਗੱਲ ਕਰੀਏ, ਇੱਕ ਮਾਂ ਜਦੋਂ ਇੱਕ ਬੇਟੇ ਦੇ ਸੂਲ ਵਿੱਚ ਚੁੱਭ ਜਾਵੇ ਤਾਂ ਮਾਂ ਨਹੀਂ ਦੇਖ ਸਕਦੀ, ਪਰ ਜਦੋਂ ਪਤਾ ਲੱਗਦਾ ਹੈ ਕਿ ਮੇਰੇ ਪੁੱਤ ਦੇ ਇਹੋ ਜਿਹੇ ਹਾਲਾਤ ਹੈ ਜਿਹੜੇ ਉਹ ਜ਼ਾਲਮਾਂ ਨੇ ਕਰਤੇ ਨੇ, ਕੀ ਮਹਿਸੂਸ ਹੁੰਦਾ ਹੈ?
ਉਦੋਂ ਸਾਡੇ ਤੋਂ ਪੁੱਛਿਆ ਨਹੀਂ ਕੁਛ ਜਾਂਦਾ, ਦੱਸਿਆ ਹੀ ਨਹੀਂ ਜਾਂਦਾ ਕੁਛ। ਮੈਂ ਇਕੱਲੀ ਸੀ ਘਰ, ਇੱਕ ਸਾਡੀ ਨੂੰਹ ਸੀ, ਉਹਦੇ ਪਾਪਾ ਵੀ ਨਾਲ ਗਏ ਹੋਏ ਸੀ। ਜਦੋਂ ਪਤਾ ਲੱਗਾ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਸੀ ਬੋਲਣ ਦੇ।
ਮੈਂ ਕੋਈ ਨਾ, ਚੁੱਪ ਕਰ ਜਾ।
ਮੇਰਾ ਬੇਟਾ ਰੋਗੀ ਹੋ ਗਿਆ, ਉਹਦੇ ਕੋਲ ਕੁਛ ਨਹੀਂ ਹੋਣਾ ਹੁਣ।
ਦੇਖੋ,
ਜਿਹੜਾ ਇੰਨਾ ਕੰਮ ਕਰਦਾ ਹੁੰਦਾ ਸੀ, ਸਾਰਾ ਪਰਿਵਾਰ ਉਹਦੇ ਸਿਰ ਤੇ ਸੀ। ਹੁਣ ਬਿਲਕੁਲ ਨਹੀਂ ਉਹਨੇ ਕੁਛ ਕਰਨਾ। ਸਾਨੂੰ ਕੋਈ ਰਸਤਾ ਨਹੀਂ ਦਿਸਦਾ, ਸਾਨੂੰ ਕੌਣ ਕਮਾ ਕੇ ਦੇਵੇਗਾ।
ਮਾਤਾ, ਉਹ ਪਰਮਾਤਮਾ ਬਹੁਤ ਵੱਡਾ ਹੈ। ਕਹਿੰਦੇ ਜੇਕਰ ਉਹ ਜ਼ਾਲਮ ਜਿਹਨੇ ਤਾਂ ਆਪਣਾ ਜ਼ੁਲਮ ਢਾਤਾ, ਪਰ ਜਿਹਨੇ ਉਸ ਨੂੰ ਬਚਾਇਆ ਨਾ, ਉਸ ਤੋਂ ਵੱਡਾ ਕੋਈ ਨਹੀਂ। ਤੇ ਅੱਜ ਉਸੀ ਨੇ ਬਚਾਇਆ ਹੋਇਆ ਪ੍ਰਿਤਪਾਲ ਨੂੰ। ਇਹ ਤੁਸੀਂ ਟੈਨਸ਼ਨ ਨਹੀਂ ਕਰਨੀ। ਅੱਜ ਜੇ ਉਸ ਮਹਾਰਾਜ ਦੀ ਕਿਰਪਾ ਹੁੰਦੀ ਹੈ ਤਾਂ ਪ੍ਰਿਤਪਾਲ ਸਭ ਸਾਰਾ ਕੰਮਕਾਰ ਵੀ ਕਰੂਗਾ। ਤੁਸੀਂ ਇਹ ਫਿਕਰ ਨਾ ਕਰੋ, ਅਸੀਂ ਸਾਰੇ ਤੁਹਾਡੇ ਨਾਲ ਆ। ਮਾਤਾ, ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਜਿਹੜਾ ਪ੍ਰਿਤਪਾਲ ਹੈ ਉਹ ਰੋਹਤਕ ਪੀਜੀਆਈ ਦੇ ਵਿੱਚ ਹੈ, ਤੇ ਕਿਵੇਂ ਇਹ ਜਿਹੜਾ ਸਾਰਾ ਵਰਤਾਰਾ ਹੁੰਦਾ ਹੈ ਕਿ ਕਿਵੇਂ ਜੋ ਪੁਲਿਸ ਦੁਆਰਾ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੈ?
ਹਾਂਜੀ, ਸਾਡੇ ਵੀ ਨਾ ਮੇਰੇ ਬੇਟੇ ਨੇ ਨਾ ਵੀ ਛੋਟਾ ਜਿਹਾ ਸੀ, ਤਿੰਨ ਸਾਲ ਦਾ, ਤਿੰਨ ਸਾਲ ਦਾ ਸੀ, ਤੇ ਉਹ ਜਿਵੇਂ ਆਮ ਹੀ ਮਾਂ ਦੇ ਦਿਲ 'ਚ ਹੁੰਦਾ ਵੀ ਮੇਰਾ ਬੱਚਾ ਨਸ਼ਿਆਂ ਤੋਂ ਦੂਰ ਰਹੇ, ਹੈਂ। ਉਹ ਮੇਰਾ ਬੇਟਾ ਤਿੰਨ ਸਾਲ ਦਾ ਸੀ, ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਾਇਆ, ਸਿਰਫ ਚੂਲਾ ਦਿੱਤਾ ਸੀ। ਉਸ ਦਿਨ ਤੋਂ ਲੈ ਕੇ ਮੇਰੇ ਬੇਟੇ ਨੇ ਕੋਈ ਐਰਾ ਵਗੈਰਾ ਬਾਹਰੋਂ ਹੋਟਲ ਦੀ ਚੀਜ਼ ਵੀ ਨਹੀਂ ਖਾਧੀ। ਮਹਾਰਾਜ ਤੇ ਵਿਸ਼ਵਾਸ ਸੀ ਉਹਦਾ, ਹੈਂ, ਇੰਨਾ ਸੀ ਵੀ ਬਹੁਤ ਜ਼ਿਆਦਾ। ਫਿਰ ਇਹ ਵੀ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕੀ ਦਿਸਿਆ। ਹੂੰ ਗਾਤਰਾ ਪਾਇਆ ਹੋਇਆ ਸੀ, ਪੱਗ ਬੰਨੀ ਸੀ। ਆਮ ਹੀ ਹੁਣ ਆਪਾਂ ਵੀ ਸ੍ਰੀ ਸਾਹਿਬ ਪਾਈ ਹੈ, ਹੈਂ, ਸਾਰੇ ਪਾਉਂਦੇ ਨੇ ਸਾਡੇ ਸਿੱਖ ਧਰਮ 'ਚ, ਕੌਮ ਸਾਡੀ। ਹੂੰ।
ਹਾਂਜੀ, ਤੇ ਇਹ ਵੀ ਉਹਨਾਂ ਨੂੰ ਪਤਾ ਨਹੀਂ ਕੀ ਦਿਸਿਆ ਇਸ ਅਸਤਰ ਨੇ ਦੇ ਕੋਲ ਕੁਛ ਜਾਂ ਵੀ ਉਹ ਇੱਧਰ ਆਏ ਨੇ। ਬੇਟਾ ਕਾਫੀ ਦੂਰ ਸੀ, ਦੂਸਰੇ ਬੇਟਿਆਂ ਦੇ ਕੋਲ ਖੜਾ। ਜਦੋਂ ਅੱਥਰੂ ਗੈਸ ਡਿੱਗੇ ਨੇ, ਲੰਗਰ ਦੀ ਸੇਵਾ ਕਰਨ ਡਏ ਨੇ, ਕੁਛ ਦਿਖਿਆ ਨਹੀਂ। ਉਹ ਪਹਿਲਾਂ ਹੀ ਵੀ ਲੱਗੇ ਫਿਰਦੇ ਸੀ ਵਿੱਚ ਸਿਵਲ ਵਰਦੀ 'ਚ। ਫਿਰ ਉਹ ਇਹਨਾਂ ਨੂੰ ਲੈ ਗਏ ਨੇ, ਕਾਫੀ ਸਨ। ਉਹ ਆਂਦਾ ਵੀ ਪਤਾ ਨਹੀਂ ਕੀ ਸੀ, ਵੀ ਬੋਰੀ ਵਰਗਾ ਸੀ ਜਿਹੜੇ ਮੇਰੇ ਪਾਇਆ। ਫਿਰ ਬਹੁਤ ਜ਼ਿਆਦਾ ਕੁੱਟਿਆ ਉਹਦੇ ਇਹਦੇ। ਜਦੋਂ ਉਹਨੂੰ ਕੁੱਟਿਆ ਨਾ, ਜਬਾੜਾ ਟੁੱਟਿਆ, ਉਹਦਾ ਜਬਾੜਾ ਨੀਚੇ ਵੀ ਹੋ ਗਿਆ ਸੀ।
ਉਹਨੇ ਹੱਥ ਨਾਲ ਉੱਪਰ ਨੂੰ ਕਰਤਾ।
ਹੈਂ, ਉਹਨੇ ਹੱਥ ਨਾਲ ਉੱਪਰ ਕੀਤਾ, ਨੀਚੇ ਹੋ ਗਿਆ, ਦੰਦ ਟੁੱਟ ਗਏ ਨੇ, ਨੱਕ ਦੀ ਹੱਡੀ ਟੁੱਟ ਗਈ ਹੈ।
ਗਲੇ ਤੇ ਵੀ ਰੱਸੀ ਵਗੈਰਾ ਦੇ ਨਾ ਦੋ ਨਿਸ਼ਾਨ ਗਲੇ ਤੇ ਵੀ ਹੋਏ।
ਹੂੰ ਇੰਨਾ ਨਹੀਂ ਪਤਾ ਵੀ ਜਿਹੜੇ ਗਲੇ ਤੇ ਨਿਸ਼ਾਨ ਨੇ ਰੱਸੀ ਪਾਈ ਹੈ ਜਾਂ ਮੇਰੇ ਬੱਚੇ ਨੂੰ ਉਸ ਗਾਤਰੇ ਨਾਲ ਧਰੂਇਆ, ਉਹਨਾਂ ਨੇ ਕੀ ਕੀਤਾ, ਇਹ ਮਹਾਰਾਜ ਜਾਣਦਾ।
ਮਾਤਾ, ਕਿਤੇ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਕਿਸਾਨਾਂ ਦੇ ਵਿੱਚ ਆਇਆ ਇਸ ਚੀਜ਼ ਤੋਂ ਘੱਟ ਕਿ ਉਹ ਸਰਦਾਰ ਹੈ ਤੇ ਗਾਤਰਾ ਪਾਇਆ, ਇਸ ਚੀਜ਼ ਤੋਂ ਜ਼ਿਆਦਾ ਦਿੱਕਤ ਸੀ ਉਹਨਾਂ ਨੂੰ?
ਉਹਨਾਂ ਨੂੰ ਹੋਏਗੀ, ਕਿਉਂ ਉਹਨਾਂ ਨੂੰ ਕਿਹੜਾ ਕਿਸੇ ਧਰਮ ਦਾ ਪਤਾ, ਉਹਨਾਂ ਨੂੰ ਹੋਏਗੀ ਦਿੱਕਤ। ਉਹ ਕੀ ਪਤਾ ਕਿਸ ਪਾਸੇ ਲੈ ਗਏ ਨੇ। ਮੇਰਾ ਬੱਚਾ ਤੇ ਕਿਰਤ ਕਮਾਈ ਕਰਨ ਵਾਲਾ ਸੀ, ਉਹਦੇ ਕੋਲ ਹੋਰ ਕੁਛ ਨਹੀਂ, ਬਸ ਮਾੜਾ ਮੋਟਾ ਜਿਹਾ ਕੰਮ ਕਰਦਾ ਸੀ, ਆਪਣਾ ਪਰਿਵਾਰ ਪਾਲਦਾ ਸੀ।
ਪਤਾ ਕਿਵੇਂ ਲੱਗਦਾ ਹੈ ਕਿ ਜੋ ਪ੍ਰਿਤਪਾਲ ਹੈ ਹੁਣ ਮੋਰਚੇ ਦੇ ਵਿੱਚ ਨਹੀਂ ਹੈ?
ਹਾਂਜੀ, ਪ- ਉਹ ਪਤਾ ਲੱਗਦਾ ਹੈ, ਮੇਰੇ ਬੇਟੇ ਕੋਲ ਦੋ ਮੋਬਾਈਲ ਸੀ। ਉਹਨਾਂ ਨੇ ਜਦੋਂ ਮੋਬਾਈਲ ਖੋਹ ਲਿਆ ਨਾ ਇੱਕ, ਉਹਦੇ ਕੋਲ ਦੂਸਰਾ ਮੋਬਾਈਲ ਰਹਿ ਗਿਆ। ਉਹਨੇ ਫਿਰ ਵੀ ਫੋਨ ਕੀਤਾ, ਆਂਦਾ ਉਦੋਂ ਉਹਦੇ ਕੋਲ ਬੋਲਿਆ ਜਾਂਦਾ ਸੀ, ਬਾਅਦ ਚ ਨਹੀਂ ਬੋਲਿਆ ਗਿਆ। ਆਂਦਾ ਮੰਮਾ ਵੀ ਇਸ ਤਰ੍ਹਾਂ ਮੈਨੂੰ ਪੁਲਿਸ ਫੜ ਕੇ ਲੈ ਗਈ ਏ, ਮੇਰੀਆਂ ਲੱਤਾਂ ਵੀ ਭੰਨਤੀਆਂ, ਮੇਰਾ ਜਬਾੜਾ ਵੀ, ਮੇਰਾ ਸਿਰ ਵੀ ਪਾੜ ਦਿੱਤਾ ਉਹਨਾਂ ਨੇ, ਮੇਰੇ ਪੱਲੇ ਕੱਖ ਨਹੀਂ ਹੈਗਾ ਮੰਮੀ ਹੁਣ, ਮੇਰੇ ਅਹ, ਸਰੀਰ ਬਸ ਐਵੇਂ ਪਿਆ ਮੇਰਾ।
ਤੁਹਾਡੇ ਨਾਲ ਗੱਲ ਹੋਈ ਸੀ?
ਹਾਂਜੀ, ਮੇਰੇ ਨਾਲ ਗੱਲ ਹੋਈ ਹੈ। ਮੈਨੂੰ ਹੁਣ ਨਾ ਐਂਬੂਲੈਂਸ 'ਚ ਲੱਦਿਆ। ਜਦੋਂ ਉਹਨਾਂ ਆਖਿਆ ਐਂਬੂਲੈਂਸ 'ਚ ਲੱਦਿਆ, ਫਿਰ ਸ- ਪਤਾ ਲੱਗ ਗਿਆ ਵੀ ਜਿਹੜਾ ਐਂਬੂਲੈਂਸ 'ਚ ਲੱਦਿਆ ਨਾ, ਇਹ ਸਿੱਧਾ ਹਸਪੀਟਲ ਜਾਣਗੇ। ਫਿਰ ਇਹਦੇ ਉਹਦੇ ਪਾਪਾ ਦਾ ਵੀ ਫੋਨ ਆ ਗਿਆ ਵੀ ਪ੍ਰੀਤਪਾਲ ਦਾ ਨਾ ਨੰਬਰ ਲੱਗਦਾ, ਨਾ ਮੈਨੂੰ ਦਿਸਣ ਡਿਆ, ਵੀ ਰੌਲਾ ਬਹੁਤ ਜ਼ਿਆਦਾ ਪੈ ਗਿਆ। ਫਿਰ ਤਾਇਆ ਜੀ ਇਹਦੇ ਸੀ ਉੱਥੇ ਅੱਗੇ ਹਰਿਆਣੇ 'ਚ ਸਨ, ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਹ ਕੰਮ ਹੋ ਗਿਆ ਆਪਣੇ ਬੇਟੇ ਨਾਲ, ਵੀ ਤੁਸੀਂ ਛੇਤੀ ਸ- ਸਰਕਾਰੀ ਹਸਪੀਟਲ ਪਹੁੰਚ ਜਾਓ। ਉਹਨਾਂ ਨੂੰ ਫਿਰ ਇੱਕਦਮ ਜਦੋਂ ਸੁਣੀਏ, ਹਰ ਇੱਕ ਦੇ ਸ- ਦਿਲ ਤੇ ਬਹੁਤ ਬੀਤਦੀ ਹੈ। ਉਹਨਾਂ ਨੂੰ ਕੋਈ ਸੁੱਝੇ ਹੀ ਨਾ ਵੀ ਮੈਂ ਕੀ ਕਰਾਂ। ਫਿਰ ਫਟਾਫਟ ਉਹ ਨਰਵਾਣੇ ਗਏ, ਇਹ ਲੈ ਕੇ ਚੱਲੇ ਸੀ ਉਹ ਬਹਾਨਾ ਵਿੱਚ, ਉਹ ਧੱਕੇ ਨਾਲ ਉਹਨਾਂ ਦੇ ਕੋਲ ਐਂਬੂਲੈਂਸ 'ਚ ਬੈਠਾ, ਫਿਰ ਨਾਲ ਉਹਨੂੰ ਰੋਹਤਕ ਲੈ ਗਏ ਨੇ। ਵੈਸੇ ਐਵੇਂ ਪਏ ਆਖੀ ਨਰਵਾਣੇ ਇੱਕ ਡਾਕਟਰ ਦਾ ਫੋਨ ਵੀ ਆਇਆ, ਆਂਦਾ ਮੇਰਾ ਤਿੰਨ ਵਜੇ ਸੀ ਤਾਂ ਡਿਊਟੀ ਏ, ਵੀ ਪ੍ਰੀਤਪਾਲ ਇੱਥੇ ਵੇ। ਅਸੀਂ ਆਖਿਆ ਮੇਰਾ ਵੀਰ ਉੱਥੇ ਹੀ ਰਹੇ ਓਨਾ ਚਿਰ ਸਾਡੇ ਪਹੁੰਚ ਜਾਂਦੇ ਨੇ। ਉਹ ਤਿੰਨ ਵਜੇ ਤੋਂ ਪਹਿਲਾਂ ਹੀ ਵੀ ਉੱਧਰ ਫਿਰ ਰੋਹਤਕ ਲੈ ਗਏ। ਫਿਰ ਅਸੀਂ ਮਗਰ ਗਏ ਉੱਥੇ।
ਜਦੋਂ ਤੁਹਾਨੂੰ ਫੋਨ ਆਉਂਦਾ ਹੈ ਉਸ ਵਕਤ ਮਾਂ ਨੂੰ ਯਕੀਨ ਜਿਹਾ ਨਹੀਂ ਹੁੰਦਾ ਕਿ ਕਿਹਦਾ ਫੋਨ ਆ ਗਿਆ ਹਨਾ, ਇਹ ਕੀ ਹੋ ਗਿਆ।
ਹਾਂਜੀ, ਕੁਛ ਨਹੀਂ ਹੁੰਦਾ। ਹਾਂਜੀ ਹਾਂਜੀ, ਕੀ ਬਣ ਗਿਆ, ਮੈਂ ਰੋਈ ਜਾਵਾਂ। ਉਹ ਵਹੁਟੀ ਸਾਡੀ ਪੁੱਛੀ ਜਾਏ, ਮੰਮਾ ਕੀ ਹੋਇਆ? ਮੈਂ ਕਿਹਾ ਮੈਂ ਕੀ ਦੱਸਾਂ ਤੈਨੂੰ ਵੀ ਕੀ ਹੋਇਆ, ਸਾਡੇ ਪ੍ਰੀਤ ਨੂੰ ਬਹੁਤ ਸੱਟਾਂ ਲੱਗੀਆਂ।
ਹੂੰ ਹੂੰ
ਮਾਈ ਦੇਖ, ਕੁਛ ਨਹੀਂ ਹੁੰਦਾ। ਮੈਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਸਾਡਾ ਸਤਿਗੁਰ ਬਹੁਤ ਵੱਡਾ ਹੈ।
ਬਚਾਇਆ ਵੀ ਸਤਿਗੁਰ ਜਿਹਦਾ ਸਾਹਿਬ ਡਾਢਾ ਨਾ ਐਰਾ ਬਗੈਰਾ।
ਜ਼ਾਲਮਾਂ ਨੇ ਅੱਜ ਕੀਤਾ, ਪਹਿਲਾਂ ਕਿਹੜੇ ਨਹੀਂ ਕੀਤਾ ਇਤਿਹਾਸ 'ਚ।
ਹਾਂਜੀ ਹਾਂਜੀ, ਜਿਵੇਂ ਆਂਦੇ ਨਾ ਸਵਾ ਲੱਖ ਸੇ ਇੱਕ ਲੜਾਏ ਤਭੀ ਗੋਬਿੰਦ ਸਿੰਘ ਨਾਮ ਕਹਾਏ। ਮੇਰੇ ਪੁੱਤਰ ਨੂੰ ਉਹਨਾਂ ਜ਼ਾਲਮਾਂ ਨਾਲ ਉੱਥੋਂ ਬਚਾ ਕੇ ਤੇ ਕੱਢ ਲਿਆ। ਅੱਜ ਉਹੀ ਸਿੱਖ ਕੋਈ ਪਰਤ ਕੇ, ਉਸੇ ਸਿੱਖਾਂ ਚੋਂ ਹੀ ਇਹ ਵੀ ਸਾਡਾ ਵੀ ਕੋਈ ਸਿੱਖ ਬੱਚਾ।
ਮਾਤਾ, ਮੈਂ ਮੈਰਿਡ ਹੈ ਵੀਰਾ, ਵਿਆਹ ਹੋਇਆ ਵੀਰੇ ਦਾ?
ਹਾਂਜੀ, ਬੇਟਾ ਛੋਟਾ।
ਤੇ ਘਰੇ ਬੱਚੇ ਠੀਕ ਨੇ?
ਹਾਂਜੀ, ਛੋਟਾ ਜਿਹਾ ਬੇਟਾ, ਉਹ ਵਿੱਚੋਂ ਉਹਨੂੰ ਆਨੇ ਆ ਨਾ ਆਂਦਾ ਦੂਜਾ ਮੰਮਾ ਪਾਪਾ ਦੀ ਦਵਾਈ ਲੈਣ ਗਏ ਨੇ, ਘਰ ਕਿਉਂ ਨਹੀਂ ਆਉਂਦੇ?
ਹੂੰ
ਮੈਂ ਤੇ ਪਾਪਾ ਦਾ ਮੂੰਹ ਵੀ ਵੇਖਿਆ, ਪਾਪਾ ਦਾ ਮੂੰਹ ਕਿਵੇਂ ਦਾ।
ਹੂੰ
ਅਸੀਂ ਉਹਨੂੰ ਲੈ ਕੇ ਨਹੀਂ ਆਉਂਦੇ ਇੱਥੇ ਬੱਚਿਆਂ ਨੂੰ ਨਾ।
ਨਹੀਂ ਲੈ ਕੇ ਗੱਲ ਕਰਦਾ ਹੁੰਦਾ ਆਪਣੇ ਪਿਤਾ ਦੀ?
ਹਾਂਜੀ, ਕਰਦਾ।
ਕਿੰਨੇ ਸਾਲ ਦਾ ਬੱਚਾ?
ਬੱਚਾ ਛੇ ਸਾਲ ਦਾ।
ਮਾਤਾ, ਹੁਣ ਗੱਲ ਕਰੀਏ ਹੁਣ ਕਿਸ ਤਰ੍ਹਾਂ ਦੀ ਜਿਹੜੀ ਮਦਦ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕੋਈ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ?
ਨਹੀਂ ਨਹੀਂ, ਸਰਕਾਰ ਵੱਲੋਂ ਕੋਈ ਦਿੱਕਤ ਨਹੀਂ ਹੈਗੀ। ਹਾਂ, ਐਵੇਂ ਪਿਆ ਕਿ ਬਹੁ- ਬਹੁਤ ਵਧੀਆ ਸਰਕਾਰ ਖਿਆਲ ਰੱਖ ਰਹੀ ਹੈ।
ਮਾਤਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਆਪਾਂ ਤਾਂ ਇਹ ਗੱਲ ਕਹਿ ਰਹੇ ਹਾਂ ਕਿ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ ਇਹ ਤਸ਼ੱਦਦ ਕੀਤਾ ਗਿਆ, ਪਰ ਜਿਹੜੀ ਹਰਿਆਣਾ ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਸਾਨੂੰ ਇਹ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਸੀ ਤੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਨੂੰ ਹਸਪਤਾਲ ਪਹੁੰਚਾਇਆ। ਉਹ ਤਾਂ ਮੁੱਕਰ ਰਹੇ ਨੇ।
ਇਹ ਸਾਡਾ ਪਿੰਡ ਵੀ ਅਗਵਾਈ ਦੇਣ ਨੂੰ ਤਿਆਰ ਹੈ, ਸਾਰਾ ਪਿੰਡ। ਕਿਉਂ ਬੱਚੇ ਗਏ ਸੀ ਪਿੰਡ ਦੇ, ਉਹਨਾਂ ਨੇ ਵੇਖਿਆ, ਬਾਅਦ ਚ ਪਤਾ ਲੱਗਾ ਆਂਦੇ ਨੇ ਵੀ ਬਹੁਤ ਜ਼ਿਆਦਾ ਮਰੋੜ ਕੇ ਇਹਨੂੰ ਮੁੰਡੇ ਨੂੰ ਕੁੱਟਿਆ ਬਹੁਤ ਜ਼ਿਆਦਾ। ਅਸੀਂ ਸਾਹਮਣੇ ਵੇਂਹਦੇ ਸਾਂ, ਅਸੀਂ ਹਰਿਆਣੇ ਸਾਈਡ ਜਾ ਨਹੀਂ ਸਾਂ ਸਕਦੇ ਵੀ ਜਿੰਨਾ ਕੁੱਟਿਆ ਸੀ। ਜਦੋਂ ਹੋਰ ਵੀ ਸੁਣਨੇ ਆ ਨਾ, ਇੰਨਾ ਦੁੱਖ ਹੁੰਦਾ ਨਾ ਵੀ ਇੰਨਾ ਦੁੱਖ ਸਾਡੇ ਬੱਚੇ ਪਾਏ।
ਮਤਲਬ ਕੀ ਕਾਰਨ ਲੱਗਦਾ ਹੈ? ਦੇਖੋ, ਗੱਲ ਕਰੀਏ ਅਸੀਂ ਨਾ ਤਾਂ ਕਿਸੇ ਬਾਹਰਲੇ ਦੇਸ਼ ਤੋਂ ਆ, ਅਸੀਂ ਇਸੇ ਦੇਸ਼ ਦੇ ਵਸਨੀਕ ਆ, ਹਨਾ? ਅਸੀਂ ਇਸ ਦੇਸ਼ ਦੇ ਲਈ ਕੀ ਨਹੀਂ ਕਰਦੇ। ਅੱਜ ਵੀ ਸਭ ਤੋਂ ਜ਼ਿਆਦਾ ਵਿਧਵਾਵਾਂ ਪੰਜਾਬ ਦੀਆਂ ਨੇ। ਜੇਕਰ ਦੇਸ਼ ਲਈ ਕੁਰਬਾਨੀ ਦੀ ਗੱਲ ਆਵੇ, ਜੇਕਰ ਕਰੋਨਾ ਦੀ ਗੱਲ ਆਵੇ ਤਾਂ ਸਾਡੇ ਵਾਲੇ ਸਾਹ ਤੱਕ ਵੇਚਦੇ ਨੇ, ਹਨਾ, ਤਾਂ ਕਿ ਲੋਕਾਂ ਨੂੰ ਜਿਉਂਦਾ ਰੱਖਿਆ ਜਾਵੇ, ਲੰਗਰ ਲਾ ਦਿੰਦੇ ਨੇ ਜਿੱਥੇ ਲੋੜ ਪਵੇ, ਪਰ ਸਾਡੇ ਦੇ ਨਾਲ ਹੀ ਇਹੋ ਜਿਹਾ ਵਰਤਾ ਕੀ ਕਾਰਨ ਲੱਗਦਾ ਹੈ?
ਇਹ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਵੀ ਅੱਗੇ ਬੱਚੇ ਵਧਣ, ਪਿੱਛੇ ਹਟਾਉਣਾ ਚਾਹੁੰਦੀ ਹੈ।
ਹੂੰ ਬਿਲਕੁਲ।
ਹਾਂਜੀ, ਜੋ ਕਿ ਕੀਤਾ ਉਹਨਾਂ ਆਪਣੀ ਸਰਕਾਰ ਤੇ ਕੁਛ ਨਹੀਂ ਕੀਤਾ ਵੀ ਆਪਣੀ ਸਰਕਾਰ ਤੇ ਕੋਈ ਮਾੜੀ ਨਹੀਂ, ਆਪਣੀ ਤਾਂ ਸਹਾਇਤਾ ਦੇਣ ਡਈ ਹੈ ਤੇ ਦੇਗੀ ਵੀ। ਉਹਨਾਂ ਨੂੰ ਇੱਕ ਉਹਨਾਂ ਦੇ ਦਿਲ 'ਚ ਹੋਰ ਕੋਈ ਗੱਲ ਨਹੀਂ, ਉਹਨਾਂ ਦੇ ਦਿਲ 'ਚ ਸਰਕਾਰ ਦੇ 'ਚ ਬੱਚੇ ਦਾ ਦਰਦ ਹੈ।
ਕੀ ਕਹਿ ਕੇ ਤੁਰਿਆ ਸੀ ਪ੍ਰਿਤਪਾਲ ਘਰੋਂ ਜਦੋਂ ਪਹਿਲੇ ਦਿਨ ਮੋਰਚੇ ਤੇ ਜਾਂਦਾ ਹੈ?
ਪਹਿਲੇ ਦਿਨ ਜਦੋਂ ਗਿਆ ਏ, ਉਹਦੇ ਪਾਪਾ ਗਏ ਨੇ, ਮੈਂ ਕਿਹਾ ਬੇਟਾ ਤੂੰ ਨਾ ਜਾ, ਤੁਸੀਂ ਪਤਨਾ ਚਲੇ ਜਾਓ, ਕੰਮ ਏ। ਆਂਦਾ ਮੰਮਾ ਲੈ ਐਵੇਂ ਗੱਲਾਂ ਕਰੀ ਜਾਂਦੇ ਨੇ, ਚਲੋ ਤੁਹਾਨੂੰ ਵੀ ਲੈ ਕੇ ਜਾਵਾਂ, ਆਪਾਂ ਉੱਥੇ ਚੱਲੀਏ। ਸਗੋਂ ਮਖੌਲ ਕਰਕੇ ਗਿਆ। ਮੇਰੇ ਬੇਟੇ ਨੇ ਉਦਣ ਦੀ ਰੋਟੀ ਖਾਧੀ ਹੋਈ, ਇੱਕੀ ਤਰੀਕ ਦੀ ਸਵੇਰ ਦੀ ਪਰਤ ਕੇ ਕੁਛ ਨਹੀਂ ਖਾਇਆ ਹੈ।
ਗੁਰਸਿੱਖ ਤੇ ਹੁਣ ਕਿਵੇਂ ਖਾਣਾ ਪੀਣਾ ਕਿਵੇਂ ਚੱਲ ਰਿਹਾ ਪ੍ਰਿਤਪਾਲ ਦਾ?
ਬਸ ਇਹੀ ਹੁਣ ਜੂਸ ਪੀਣ ਲੱਗਾ, ਪਹਿਲਾਂ ਨਿਰਾ ਪਾਣੀ ਤੇ ਸੀ।
ਥੋੜੀ ਬਹੁਤੀ ਗੱਲਬਾਤ ਕਰਦਾ?
ਨਹੀਂ ਨਹੀਂ, ਗੱਲ ਨਹੀਂ ਹੁੰਦੀ ਤੇ ਉਹਨੂੰ ਮਾੜਾ ਜਿਹਾ ਇਸ਼ਾਰੇ ਨਾਲ ਸਮਝਾਉਂਦਾ, ਸਾਨੂੰ ਸਮਝ ਨਹੀਂ ਆਉਂਦੀ, ਉਹਨੂੰ ਫਿਰ ਗੁੱਸਾ ਚੜ੍ਹਦਾ, ਅਸੀਂ ਵੀ ਦੁਖੀ ਹੁੰਦੇ ਹਾਂ, ਸਾਨੂੰ ਸਾਡੇ ਬੱਚੇ ਦੀ ਸਮਝ ਨਹੀਂ ਆਉਂਦੀ ਹੈਗੀ।
ਬਿਲਕੁਲ ਨਹੀਂ।
ਫਿਰ ਮਾੜਾ ਜਿਹਾ ਵੀ ਕੋਈ ਇਸ਼ਾਰਾ ਕਰੇਗਾ। ਜਿਵੇਂ ਹੁਣ ਕੱਲ੍ਹ ਬਹੁਤ ਗਰਮੀ ਲੱਗੇ, ਉਹਦੇ ਕੋਲ ਦੱਸੇ, ਉਹ ਦੱਸੇ ਸਾਨੂੰ ਸਮਝ ਹੀ ਨਾ ਲੱਗੇ। ਇਹ ਫੈਨ ਵਾਲਾ ਤੇ ਆਪਾਂ ਜਾਂਦੇ ਹੀ ਨਹੀਂ, ਆਪਾਂ ਨੇ ਕੁਛ ਮੰਗਣ ਦੀ ਚੀਜ਼ ਮੰਗਣ ਡਿਆ। ਫਿਰ ਜਦੋਂ ਉਹਨੇ ਫੋਟੋ ਵਿਖਾਈ, ਫਿਰ ਅਸੀਂ ਉਹਦੇ ਲਈ ਜਾ ਕੇ ਫੈਨ ਲੈ ਕੇ ਆਏ। ਹਾਂਜੀ ਹਾਂਜੀ, ਇਸ਼ਾਰਿਆਂ 'ਚ, ਇਸ਼ਾਰਿਆਂ 'ਚ ਕਰਦਾ, ਉਹਦੇ ਉਹਦੇ ਨਹੀਂ ਜ਼ਬਾਨ ਨਹੀਂ ਚੱਲਦੀ।
ਇਸ਼ਾਰੇ 'ਚ ਗੱਲਬਾਤ। ਮਾਤਾ, ਹੁਣ ਕੱਲ ਬਿਕਰਮਜੀਤ ਸਿੰਘ ਰਾਜਾ ਵੜਿੰਗ ਵੀ ਮਿਲ ਕੇ ਗਏ ਨੇ ਤੁਹਾਨੂੰ, ਕੀ ਕਹਿ ਰਹੇ ਸੀ ਉਹ, ਕੀ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ ਹਾਂਜੀ, ਬਸ ਬਹੁਤ ਬੱਚੇ ਦੇ ਸਿਰ ਤੇ ਉਹਨਾਂ ਦਾ ਖਿਆਲ ਹੈ, ਹਰ ਇੱਕ ਸਰਕਾਰ ਦਾ, ਇਹ ਨਹੀਂ ਇੱਕ ਦਾ। ਉਹਨਾਂ ਨੂੰ ਕੋਈ ਲਾਲਚ ਨਹੀਂ, ਉਹ ਬੱਚੇ ਦੇ ਦਰਦ ਮਹਿਸੂਸ ਕਰਨ ਡਏ ਨੇ। ਸਰਕਾਰ ਨੂੰ ਸਿਰਫ ਬੱਚੇ ਦਾ ਦਰਦ ਮਹਿਸੂਸ ਹੈ।
ਉਹੀ ਗੱਲ ਆਂਟੀ ਕਹਿੰਦੇ ਜੇ।
ਹਾਂ ਨਾ, ਲਾਲਚ ਨਹੀਂ ਹੈਗਾ ਉਹਨਾਂ ਨੂੰ ਕਿਸੇ ਗੱਲ ਦਾ, ਉਹਨਾਂ ਨੇ ਸਿਰਫ ਦਰਦ ਮਹਿਸੂਸ ਕਰਨ ਡਏ ਨੇ ਬੱਚੇ ਦਾ, ਵੀ ਸਾਡਾ ਬੱਚਾ ਗਿਆ ਇੱਕ ਲੰਗਰ ਦੀ ਸੇਵਾ ਕਰਨ ਤੇ ਉਹਨੂੰ ਖੜ ਕੇ ਤੁਸੀਂ ਆਹ ਹਾਲਤ ਕੀਤੀ ਸਾਡੇ ਬੱਚੇ ਦੀ। ਫਿਰ ਪੰਜਾਬ ਨੂੰ ਵੀ ਤਾਂ ਦੁੱਖ ਹੈ ਵੀ ਸਾਡੇ ਬੱਚੇ ਨਾਲ ਇਸ ਤਰ੍ਹਾਂ ਕੀਤਾ।
ਬਿਲਕੁਲ।
ਹਾਂਜੀ
ਤਾਂ ਮਾਤਾ ਹੁਣ ਗੱਲ ਕਰੀਏ ਤਾਂ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਤੁਹਾਡੀ ਮੰਗ ਜ਼ਰੂਰ ਹੋਵੇਗੀ ਕਿਉਂਕਿ ਇਨਸਾਫ ਤਾਂ ਚਾਹੀਦਾ ਹੈ। ਇਹ ਗੱਲ ਸੁਣ ਕੇ ਤਾਂ ਹਰੇਕ ਬੰਦੇ ਨੂੰ ਗੁੱਸਾ ਜ਼ਰੂਰ ਆਉਂਦਾ ਹੈ ਕਿ ਇਹ ਇਹੋ ਜਿਹਾ ਵਰਤਾਰਾ ਇਹ ਤਾਂ ਮੁਗਲਾਂ ਦੇ ਟਾਈਮ ਨੂੰ ਵੀ ਪਿੱਛੇ ਛੱਡ ਗਏ ਨੇ, ਜਿਹੋ ਜਿਹਾ ਵਰਤਾਰਾ ਨੌਜਵਾਨ ਦੇ ਨਾਲ ਕੀਤਾ ਇਹਨਾਂ ਨੇ। ਤਾਂ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਨਸਾਫ ਦੀ ਹੋਈ ਹੈ।
ਹਾਂਜੀ, ਇਹੀ ਹੈ, ਹੋਰ ਤੇ ਕੋਈ ਨਹੀਂ, ਵੀ ਜ਼ਾਲਮਾਂ ਨੂੰ ਸਜ਼ਾ ਦਿੱਤੀ ਜਾਏ, ਵੀ ਜਿਹੜਾ ਸਾਡੇ ਬੱਚੇ ਜੇ ਪਹਿਲਾਂ ਸਾਡੇ ਬੱਚੇ ਦਾ ਕਸੂਰ ਦੱਸ ਦੇਣ ਵੀ ਇਹ ਕਸੂਰ ਹੈ।
ਬਈ ਉਹ ਜ਼ਾਲਮਾਂ ਨੂੰ ਪਰਚਾ ਹੋਇਆ ਉਹਨਾਂ ਤੇ।
ਜੋ ਸਾਡੇ ਬੱਚੇ ਦਾ ਕਸੂਰ ਨਹੀਂ, ਉਹਨਾਂ ਨੇ ਕਿਉਂ ਦੂਸਰੀ ਸਾਈਡ ਖੜ ਕੇ ਤੇ ਇਹ ਹਾਲਤ ਕੀਤੀ? ਉਹਨੂੰ ਮੰਜੀ ਤੇ ਪਾ ਦਿੱਤਾ। ਦੋ ਭੈਣਾਂ ਦਾ ਇਕੱਲਾ ਭਰਾ ਹੈ, ਹੈਂ, ਮਾਂ ਵੀ ਹਾਰਟ ਦੀ ਬਿਮਾਰੀ ਵਾਲੀ, ਪਿਓ ਵੀ ਟੈਨਸ਼ਨ 'ਚ ਰਹਿੰਦਾ, ਕੌਣ ਦੇਗਾ ਸਾਨੂੰ?
ਘਰ ਦਾ ਖਰਚਾ ਕਿਵੇਂ ਚੱਲਦਾ? ਮਤਲਬ
ਇਹੀ ਚਲਾਉਂਦਾ ਸੀ। ਬੱਚੇ ਨੇ ਬਹੁਤ ਕੰਮ ਕੀਤੇ ਨੇ, ਕਦੀ ਕੋਈ ਸਰਵਿਸ ਸਟੇਸ਼ਨ ਮਾੜਾ ਮੋਟਾ ਖੋਲ ਲਿਆ, ਕਦੀ ਕੋਈ ਕੰਮ ਕਰ ਲਿਆ, ਵੀ ਕਿਸੇ ਪਾਸੋਂ ਮੈਂ ਆਪਣਾ ਪਰਿਵਾਰ ਪਾਲਾਂ, ਹੋਰ ਕੁਛ ਨਹੀਂ।
ਕੰਮ ਕੰਮ ਕੀ ਕਰਦਾ ਸੀ ਹੁਣ ਮੌਜੂਦਾ ਸਮੇਂ 'ਚ ਕੰਮ ਕੀ ਕਰ ਰਿਹਾ ਸੀ ਪ੍ਰਿਤਪਾਲ?
ਬਸ ਇਹੀ ਮਤਲਬ ਵੀ ਅਸੀਂ ਥੋੜ੍ਹੀ ਬਹੁਤੀ ਖੇਤੀ ਠੇਕੇ ਤੇ ਲੈ ਲੈਂਦੇ ਹਾਂ, ਦੋਵੇਂ ਬਾਪ ਬੇਟਾ ਖੇਤੀ ਕਰਦੇ ਨੇ ਤੇ ਉਹਦੇ ਤੋਂ ਸਾਡਾ ਗੁਜ਼ਾਰਾ ਹੋ ਜਾਂਦਾ।
ਫਿਰ ਹੁਣ ਜਿਸ ਤਰੀਕੇ ਦੇ ਨਾਲ ਇਕੱਲਾ ਕੰਮ ਕਰਨੇ ਵਾਲਾ ਸੀ, ਪਰ ਦੇਖੋ ਮਹਾਰਾਜ ਚੜ੍ਹਦੀ ਕਲਾ ਰੱਖਣਗੇ, ਠੀਕ ਹੋ ਜਾਊਗਾ ਪ੍ਰਿਤਪਾਲ, ਐਦਾਂ ਦੀ ਗੱਲ ਨਹੀਂ। ਪਰ ਜਦੋਂ ਤੱਕ ਇਲਾਜ ਚੱਲ ਰਿਹਾ ਉਦੋਂ ਤੱਕ ਕੋਈ ਸਰਕਾਰ ਤੋਂ ਮੰਗ ਕਰਦੇ ਹੋ ਕਿ ਸਾਡੀ ਕਿਸੇ ਤਰ੍ਹਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਉਹ ਸਹੀ ਚੱਲੇ?
ਹਾਂਜੀ, ਉਹ ਤੇ ਚਲੋ ਉਹਨਾਂ ਨੂੰ ਆਪ ਹੀ ਪਤਾ ਹੈਗਾ। ਹੂੰ, ਉਹ ਤੇ ਸਰਕਾਰ ਜਿਵੇਂ ਹਾਂ ਵੀ ਕਰਦੀ ਹੈ, ਠੀਕ ਹੈ, ਹਾਂ ਉਹਨੂੰ ਦਿੱਤੀ ਜਾਵੇ, ਜੇ ਪੜ੍ਹੀ ਹੈ, ਬੀਐਡ ਕੀਤੀ ਹੋਈ ਹੈ, ਪੜ੍ਹੀ ਹੈ, ਬੱਚੀ ਘਰ ਬੈਠੀ ਹੈ, ਵੀ ਚਲੋ ਉਹ ਨਹੀਂ ਕਰਨ ਜੋਗਾ ਤੇ ਉਹ ਹੀ ਕਰੀ ਜਾਏ।
ਸਰਕਾਰ ਅੱਗੇ ਮੰਗ ਰੱਖੀ ਹੋਈ ਹੈ ਵੀ ਜੇ ਨੌਕਰੀ ਦਿੱਤੀ ਜਾਵੇ ਉਹਨੂੰ ਜਾਂ ਉਹਦੀ ਵਾਈਫ ਨੂੰ।
ਹਾਂਜੀ, ਇਹੀ ਹੈ।
ਤਾਂ ਸਾਡੇ ਨਾਲ ਭਾਈ ਵੀ ਮੌਜੂਦ ਨੇ ਪ੍ਰਿਤਪਾਲ ਦੇ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਈ ਤੁਸੀਂ ਕਿੱਥੇ ਸੀ ਤੇ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਪ੍ਰਿਤਪਾਲ ਇਸ ਤਰੀਕੇ ਦੇ ਨਾਲ ਚੱਕ ਲਿਆ ਗਿਆ, ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ?
ਚਾਚੀ ਦਾ ਫੋਨ ਆਇਆ ਸੀ, ਇਹ ਰੋ ਰਹੇ ਸੀ। ਮੈਂ ਚੰਡੀਗੜ੍ਹ ਸੀ, ਮੈਂ ਚੰਡੀਗੜ੍ਹ ਤੋਂ ਸਿੱਧਾ ਮੈਨੂੰ ਫੋਨ, ਡੈਡੀ ਨਾਲ ਗੱਲ ਹੋਈ ਮੇਰੀ, ਉਹ ਕਹਿੰਦੇ ਵੀ ਨਰਵਾਣੇ ਤੋਂ ਅਸੀਂ ਰੋਹਤਕ ਨੂੰ ਚੱਲ ਗਏ ਹਾਂ, ਮਤਲਬ ਚੱਲੇ ਹੋਏ ਹਾਂ।
ਤਾਂ ਮੈਂ ਹੀ ਫਿਰ ਸਿੱਧਾ ਰੋਹਤਕ ਹੀ ਪਹੁੰਚ ਗਿਆ ਜੀ। ਉੱਥੇ ਜਾ ਕੇ ਵੇਖਿਆ ਕਿ ਹਰਿਆਣਾ ਪੁਲਿਸ ਦੀ ਬਹੁਤ ਪੁਲਿਸ ਲੱਗੀ ਹੋਈ ਹੈ। ਚਲੋ ਜੇ ਉਹਨਾਂ ਇੱਕ ਗੱਲ ਹੈ, ਜੇ ਉਹਨਾਂ ਜ਼ਖਮੀ ਹਾਲਤ 'ਚ ਫੜਿਆ ਸੀ ਇਹਨੂੰ, ਇਹਦੀ ਮਦਦ ਕਰਨੀ ਸੀ, ਫਿਰ ਉੱਥੇ ਸਿਕਿਉਰਿਟੀ ਕਿਉਂ ਕਿਉਂ ਲਾਈ ਇਹਨਾਂ ਜੀ ਇੰਨੀ ਜ਼ਿਆਦਾ? ਸੀ I D ਲੱਗੀ ਹੋਈ ਹਰਿਆਣੇ ਦੀ, ਬਹੁਤ ਜ਼ਿਆਦਾ ਡਿਟੇਨ ਕੀਤਾ ਹੋਇਆ। ਜਿਹਨੂੰ ਬੰਦਾ ਇਲਾਜ ਵਾਸਤੇ ਪੁਲਿਸ ਕੋਈ ਲੈ ਕੇ, ਕੋਈ ਬੰਦਾ ਲੈ ਕੇ ਜਾਏਗਾ, ਉਹਨੂੰ ਡਿਟੇਨ ਥੋੜ੍ਹੀ ਕਰ ਲੂਗਾ ਜੀ। ਤੇ ਅਫਸਰਾਂ ਨੇ ਖੁਦ ਸਾਨੂੰ ਕਿਹਾ ਸੀ ਕਿ ਇਹਦੇ ਤੇ ਤਿੰਨ ਸੌ ਸੱਤ ਦਾ ਪਰਚਾ ਹੈ, ਜੋ ਕਿ ਹੁਣ ਮੁੱਕਰ ਰਹੇ ਨੇ, ਅਸੀਂ ਨਹੀਂ ਕਿਹਾ, ਉਹਨਾਂ ਕਿਹਾ ਹੋਇਆ ਸਾਨੂੰ ਜੀ।
ਠੀਕ ਹੈ, ਤੁਹਾਡੇ ਕੋਲ ਰਿਕਾਰਡਡ ਹੈ ਕੋਈ ਐਦਾਂ ਦੀ ਚੀਜ਼ ਜਿੱਥੇ ਕਹਿੰਦੇ ਹੋਣ ਕਿ ਨੌਜਵਾਨ ਤੇ ਪਰਚਾ ਤਿੰਨ ਸੌ ਸੱਤ ਦਾ?
ਸ਼ਾਇਦ ਹੋ ਸਕਦਾ ਕਿ ਹਫੜਾ ਦਫੜੀ ਸਾਨੂੰ ਪਤਾ ਨਹੀਂਗਾ, ਬਟ ਬਟ ਇੱਦਾਂ ਦਾ ਕੋਈ ਪ੍ਰੂਫ ਮੈਂ ਦੇ ਸਕਦਾ, ਮੈਨੂੰ ਮਿਲ ਜਾਏਗਾ, ਮੈਂ ਦੇ ਸਕਦਾ ਟਰਾਈ।
ਬਾਈ, ਤੁਸੀਂ ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਤਰ੍ਹਾਂ ਦੇ ਵਰਤੀਰੇ ਨੂੰ ਜਿਹੜਾ ਨੌਜਵਾਨਾਂ ਦੇ ਨਾਲ?
ਬਹੁਤ ਜ਼ਿਆਦਾ ਗਲਤ ਹੈ ਜੀ। ਮੈਂ ਕਹਿੰਦਾ ਪਹਿਲਾਂ ਕਦੇ ਐਵੇਂ ਨਹੀਂ ਹੋਏਗਾ। ਚਲੋ ਕੁੱਟਮਾਰ ਹੁੰਦੀ ਹੈ, ਲਾਠੀ ਚਾਰਜ ਹੁੰਦਾ, ਲਾਠੀ ਚਾਰਜ 'ਚ ਲੱਤ ਵੀ ਨਹੀਂ ਟੁੱਟਦੀ ਜੀ। ਇਹ ਜਿੱਦ ਤਾਂ ਨਹੀਂ, ਇਹ ਨਫ਼ਰਤ ਹੈ।
ਕੀ ਲੱਗਦਾ ਕੋਈ ਜਿੱਦ ਕੱਢੀ ਹੈ?
ਇਹ ਇੱਕ ਕਿਸਾਨਾਂ ਨਾਲ ਨਫ਼ਰਤ ਲਾ ਲਓ, ਸਰਦਾਰਾਂ ਨਾਲ, ਪੱਗ ਨਾਲ ਨਫ਼ਰਤ ਲਾ ਲਓ, ਦੋਵਾਂ ਚੀਜ਼ਾਂ ਨਾਲ ਨਫ਼ਰਤ ਹੈ ਸ਼ਾਇਦ।
ਕਿਸ ਚੀਜ਼ ਦੀ?
ਪੁਲਿਸ ਨੂੰ ਲਾ ਲਓ, ਪ੍ਰਸ਼ਾਸਨ ਨੂੰ ਲਾ ਲਓ।
ਮੈਨੂੰ ਇਹ ਲੱਗਦਾ ਕਿ ਜਿਹੜੀ ਸਾਹਮਣੇ ਫੋਰਸ ਲਾਈ ਹੈ, ਜੋ ਇਲਜ਼ਾਮ ਨੇ ਕਿ ਉਹਨਾਂ ਦੁਆਰਾ ਚੱਕਿਆ ਗਿਆ, ਉਹ ਕਿਹੜੇ ਕਿਸੇ ਬਾਹਰਲੇ ਦੇਸ਼ ਤੋਂ ਨੇ, ਭਾਰਤ 'ਚ ਰਹਿੰਦੇ, ਉਹਨਾਂ ਨੂੰ ਐਵੇਂ ਨਹੀਂ ਪਤਾ ਕਿ ਸਰਦਾਰਾਂ ਦੀ ਪੱਗ ਕੀ ਹੈ ਤੇ ਕਕਾਰ ਕੀ ਨੇ।
ਬਾਈ ਜੀ, ਉਹਨਾਂ ਦੇ ਵਿੱਚ ਨਾ ਨਫ਼ਰਤ ਭਰੀ ਹੋਈ, ਜਿਹੜੇ ਉਹ ਅੱਗੇ ਖੜੇ ਨੇ, ਜਿਹੜੇ ਵੀ ਆਰਮੀ ਵਾਲੇ ਨੇ, ਉਹਨਾਂ 'ਚ ਇੱਕ ਨਫ਼ਰਤ ਭਰੀ ਗਈ ਹੈ। ਉਹਨਾਂ ਨੂੰ ਇਹ ਦੱਸਿਆ ਗਿਆ ਕਿ ਇੱਧਰ ਪੰਜਾਬ ਵਾਲੇ ਕਿਸਾਨ ਨੇ ਜਿਹੜੇ ਅੰਦਰ ਨੂੰ ਆਉਣਗੇ, ਤੁਹਾਡੇ ਵਾਸਤੇ ਆਤੰਕਵਾ ਅੱਤਵਾਦੀ ਨੇ। ਇੱਦਾਂ ਦੀ ਨਫ਼ਰਤ ਭਰੀ ਤਾਂ ਇੰਨੀ ਕੁੱਟਮਾਰ ਕਰ ਰਹੇ ਨੇ। ਉੱਦਾਂ ਕੋਈ ਆਮ ਬੰਦਾ ਕੋਈ ਵੀ ਆਪਾਂ ਕਿਸੇ ਨੂੰ ਵੀ ਕੋਈ ਡੰਗਰ ਨੂੰ ਇੰਨਾ ਨਹੀਂ ਕੁੱਟਦਾ ਜਿੰਨਾ ਮੁੰਡੇ ਨੂੰ ਕੁੱਟਿਆ ਜੀ। ਇਹ ਤਾਂ ਪਰਮਾਤਮਾ ਨੇ ਬਚਾ ਲਿਆ, ਅਕਾਲ ਪੁਰਖ ਨੇ, ਨਹੀਂ ਉਹਨਾਂ ਕੋਈ ਕਸਰ ਤਾਂ ਨਹੀਂ ਛੱਡੀ ਜੀ।
ਫਿਰ ਬਾਈ, ਇੱਕ ਭਾਈ ਹੋਣ ਦੇ ਨਾਤੇ ਪਰਿਵਾਰਕ ਮੈਂਬਰ ਵੀ ਹੋ, ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਜੀ, ਦੇਖੋ ਜੀ ਮੁੰਡਾ ਜੀ ਹੁਣ ਦੇਖੋ ਸਾਲ ਨਾ ਉੱਠੇ ਮੰਜੇ ਤੋਂ, ਦੇਖੋ ਘਰ ਦਾ ਖਰਚਾ ਪਾਣੀ ਵੀ ਚੱਲਦਾ। ਸਰਕਾਰ ਤੋਂ ਇੱਕ ਤਾਂ ਅਪੀਲ ਹੈ ਕਿ ਉਹਨਾਂ 'ਤੇ ਪਰਚਾ ਬਣਦਾ, ਕਾਰਵਾਈ ਕੀਤੀ ਜਾਏ ਜੀ ਜੋ ਵੀ ਹੈ। ਕਿਉਂ ਜੇ ਮੁੰਡਾ ਮਰ ਜਾਂਦਾ ਜਾਂ ਕਿ ਹੋ ਜਾਂਦਾ ਕੁਛ ਅਬੀ ਨਬੀ, ਫਿਰ ਕੌਣ ਜ਼ਿੰਮੇਵਾਰ ਸੀ? ਪਰਚਾ ਤਾਂ ਜਿਵੇਂ ਹੁਣ ਸ਼ੁਭਕਰਮਨ ਦੀ ਮੁੰਡਾ ਸ਼ਹੀਦ ਹੋ ਗਿਆ ਬਾਰਡਰ 'ਤੇ, ਉਹਦਾ ਵੀ ਨਹੀਂ ਹੋਇਆ ਦਰਜ ਅਜੇ ਤੱਕ। ਅਸੀਂ ਤਾਂ ਮੰਨਿਆ ਇਹ ਕੇਸ ਦੀ ਪੂਰੀ ਪੈਰਵਾਈ ਕੀਤੀ ਜਾਏ, ਜਾਂਚ ਪੜਤਾਲ ਕੀਤੀ ਜਾਏ, ਕਿਉਂ ਮਤਲਬ ਜਿੰਨਾ ਵੀ ਆ ਕੀਤਾ ਉਹਨਾਂ 'ਤੇ ਕਾਰਵਾਈ ਬਣੇ ਜੀ। ਤੇ
ਠੀਕ ਹੈ। ਮਾਤਾ ਜੀ, ਤੁਸੀਂ ਰੋਹਤਕ ਪੀਜੀਆਈ 'ਚ ਗਏ ਸੀ, ਉੱਥੇ ਜਾ ਕੇ ਤੁਹਾਡੇ ਦੁਆਰਾ ਇਹ ਮੰਗ ਰੱਖੀ ਗਈ ਸੀ ਕਿ ਚੰਡੀਗੜ੍ਹ ਪੀਜੀਆਈ ਦੇ ਵਿੱਚ ਮੁੰਡੇ ਨੂੰ ਸ਼ਿਫਟ ਕੀਤਾ ਜਾਵੇ। ਤੁਹਾਨੂੰ ਇਹ ਲੋੜ ਕਿਉਂ ਮਹਿਸੂਸ ਹੋਈ ਕਿ ਉੱਥੇ ਇਲਾਜ ਸਹੀ ਤਰੀਕੇ ਦੇ ਨਾਲ ਨਹੀਂ ਹੋ ਰਿਹਾ ਤੇ ਉਸ ਨੂੰ ਚੰਡੀਗੜ੍ਹ ਭੇਜਿਆ ਜਾਵੇ?
ਸਾਨੂੰ ਸਾਰਾ ਪਤਾ ਲੱਗ ਗਿਆ ਸੀ ਵਿੱਚ ਵਿੱਚ ਜਿਵੇਂ ਦਾ ਉਹਨਾਂ ਇਲਾਜ ਕਰਨਾ ਸੀ। ਪਹਿਲਾਂ ਤੇ ਵੇਖੋ ਬੱਚੇ ਦਾ, ਜਦੋਂ ਬੱਚਾ ਕਹਿ ਰਿਹਾ ਮੈਨੂੰ ਬਾਥਰੂਮ ਆਇਆ, ਉਹਨਾਂ ਕਿਉਂ ਨਹੀਂ ਬਾਥਰੂਮ ਕਰਾਇਆ ਤੇ ਕਿਉਂ ਨਹੀਂ ਪੈਪ ਲਾਇਆ? ਇੰਨਾ ਚਿਰ ਤੜਫਦਾ ਰਿਹਾ ਹੈਂ, ਫਿਰ ਪਤਾ ਨਹੀਂ ਬੱਚੇ ਦਾ ਬਾਥਰੂਮ ਵਿੱਚ ਹੀ ਨਿਕਲਿਆ।
ਕਿਸਾਨ ਆਗੂਆਂ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਕਿਸਾਨ ਆਗੂਆਂ ਨੇ ਬਹੁਤ ਮਦਦ ਕੀਤੀ। ਉੱਥੋਂ ਦੇ ਵੀ ਜਿਹੜੇ ਕਿਸਾਨ ਸੀ ਨਾ, ਬਹੁਤ ਮਦਦ ਕੀਤੀ ਕਿਸਾਨਾਂ ਨੇ, ਬਹੁਤ ਜ਼ਿਆਦਾ ਮਦਦ ਕੀਤੀ ਹੈ।
ਵੀ ਉੱਥੋਂ ਲੈ ਕੇ ਵੀ ਆਏ ਨੇ।
ਤੇ
ਹਾਂਜੀ, ਐਵੇਂ ਪਿਆ ਕਿ ਬਹੁਤ ਜ਼ਿਆਦਾ।
ਤਾਂ ਹੁਣ ਲਾਸਟ ਦੇ ਵਿੱਚ ਤੁਸੀਂ ਕੋਈ ਕੋਈ ਬੇਨਤੀ ਕਰਨਾ ਚਾਹੋਗੇ ਸਰਕਾਰ ਨੂੰ ਜਾਂ ਹੋਰਾਂ ਨੂੰ? ਮੈਨੂੰ ਇਹ ਲੱਗਦਾ ਕਿ ਇਹ ਜ਼ਰੂਰ ਦੇਖਣਯੋਗ ਹੈ ਕਿ ਜੇ ਇਸ ਨੌਜਵਾਨ ਨੂੰ ਮੌਕੇ ਤੇ ਨਾ ਸਾਂਭਦੇ ਤਾਂ ਗੱਲ ਕਿੱਥੇ ਪਹੁੰਚ ਜਾਂਦੀ, ਅਸੀਂ ਸੋਚ ਵੀ ਨਹੀਂ ਸਕਦੇ।
ਹਾਂਜੀ ਹਾਂਜੀ।
ਕਿਸੇ ਹੋਰ ਨੌਜਵਾਨ ਦੇ ਨਾਲ ਅਜਿਹਾ ਨਾ ਹੋਵੇ, ਇਸ ਨੂੰ ਲੈ ਕੇ ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਤੇ ਆਨੇ ਆ ਹਰ ਇੱਕ ਦਾ ਬੱਚਾ ਜਿਵੇਂ ਆਪਣੇ ਬੱਚੇ ਨੇ ਨਾ, ਐਵੇਂ ਹੀ ਹਰ ਇੱਕ ਦੇ ਨੇ। ਉਹਨਾਂ ਦਾ ਜ਼ਾਲਮਾਂ ਦਾ ਤਾਂ ਪਤਾ ਨਹੀਂ, ਇਹਨਾਂ ਦੇ ਬੱਚਿਆਂ 'ਚ ਆਪਣਿਆਂ 'ਚ ਪਿਆਰ ਨਹੀਂ ਹੈਗਾ ਉਹਨਾਂ ਦਾ, ਵੀ ਜਿਹੜਾ ਕਿਸੇ ਦੇ ਬੱਚੇ ਨਾਲ ਇੰਨਾ ਕਰਦੇ ਨੇ, ਵੀ ਇਸ ਕਰਕੇ ਕਰਦੇ ਨੇ।
ਪਰ ਧਰਨੇ ਪ੍ਰਦਰਸ਼ਨ ਤਾਂ ਪਹਿਲਾਂ ਵੀ ਹੁੰਦੇ ਨੇ। ਮੈਨੂੰ ਇਹ ਲੱਗਦਾ ਕਿ ਇਹ ਇਤਿਹਾਸ ਹੀ ਰਿਹਾ ਕਿ ਸਰਕਾਰ ਦੇ ਕੋਲੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ ਲੋਕ ਸੜਕਾਂ ਤੇ ਉਤਰੇ ਨੇ, ਪਰ ਐਦਾਂ ਦਾ ਜਿਹੜਾ ਵਿਹਾਰ ਤਾਂ ਬੜਾ ਨਿੰਦਣਯੋਗ ਹੈ ਤੇ ਹੈਰਾਨੀਜਨਕ ਹੈ।
ਹਾਂਜੀ, ਐਤਕਾਂ ਜ਼ਿਆਦਾ, ਐਤਕਾਂ ਜ਼ਿਆਦਾ ਬਦਸਲੂਕੀ ਕਰਨ ਡਏ ਨੇ ਬੱਚਿਆਂ ਨਾਲ। ਪਤਾ ਨਹੀਂ ਉਹਨਾਂ ਨੂੰ ਇਹ ਵੀ ਵੀ ਇਹਨਾਂ ਨੂੰ ਮਾਰ ਮਾਰ ਸੱਟ ਦਿਆਂਗੇ, ਕੋਈ ਕਣਕ ਚੋਂ ਲੱਭ ਜੇਗਾ, ਕੋਈ ਕਿਤੋਂ ਲੱਭ ਜੇਗਾ, ਕਿਸੇ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਇਹ ਪਿੱਛਾਂ ਹਟ ਜਾਣਗੇ। ਪਰ ਜਿਹੜੇ ਕਿਸਾਨ ਹੈ ਨਾ, ਉਹ ਤੇ ਧੁੱਪੇ ਛਾਵੇਂ, ਗਰਮੀ 'ਚ ਤੱਤੀਆਂ ਠੰਡੀਆਂ ਸਾਰੇ ਹੁਣ ਸਹੇ ਹੁੰਦੇ ਨੇ, ਉਹਨਾਂ ਨੂੰ ਕੋਈ ਦਰਦ ਮਹਿਸੂਸ ਨਹੀਂ ਹੁੰਦਾ।
ਪ੍ਰਿਤਪਾਲ ਦੀ ਉਮਰ ਕਿੰਨੀ ਹੈ ਮਾਤਾ?
ਇਹੀ ਹੈ ਵੀ ਅਠਾਈ ਤੀਹ ਸਾਲ।
ਅਠਾਈ ਸਾਲ ਦੀ ਉਮਰ ਆ।
ਹਾਂਜੀ।
ਤੇ ਇਹ ਵੀ ਗੱਲ ਸੁਣਨ ਚਾਹੀਏ ਕਿ ਪ੍ਰਿਤਪਾਲ ਬਹੁਤ ਜ਼ਿਆਦਾ ਸਾਊ ਮੁੰਡਾ ਤੇ ਅੱਜ ਤੱਕ ਕਦੇ ਉਹਦੀ ਕਿਸੇ ਦੇ ਨਾਲ ਕੋਈ ਬਹਿਸ ਜਾਂ ਲੜਾਈ ਨਹੀਂ ਹੋਈ।
ਨਾ ਨਾ, ਕਿਸੇ ਨਾਲ ਨਹੀਂ। ਹਰ ਇੱਕ ਨੂੰ ਬੱਚੇ ਨਾਲ ਬੱਚਾ, ਵੱਡਿਆਂ ਨਾਲ ਵੱਡਾ, ਹਰ ਇੱਕ ਦਾ ਆਦਰ ਮਾਣ ਕਰਨਾ, ਜੀ ਕਰਕੇ ਬੋਲਣਾ। ਉਹਨੂੰ ਪਤਾ ਹੀ ਨਹੀਂ ਵੀ ਕਿਸੇ ਨੂੰ ਜੇ ਜਿੱਥੇ ਕਿਸੇ ਨੇ ਆਖਿਆ ਨਾ, ਜੇ ਉਹ ਆਣ ਡਿਆ ਕਿਤੇ ਰਸਤੇ 'ਚ, ਜੇ ਕੋਈ ਬਜ਼ੁਰਗ ਦਿਸ ਗਿਆ, ਉਹਨੇ ਆਖਿਆ ਵੀ ਮੈਂ ਅਗਲੇ ਪਿੰਡ ਜਾਣਾ, ਮੈਂ ਪੈਦਲ ਜਾਣ ਡਿਆ ਵਾਂ। ਉਹਨੇ ਇਹ ਨਹੀਂ ਆਖਿਆ ਮੈਂ ਆਪਣੇ ਪਿੰਡ ਸੀ ਤਾਂ ਸਿਫਤ ਉਦੋਂ ਕਰਾਂ ਨਾ। ਜੇ ਉਦੋਂ ਅੱਗੇ ਦੋ ਤਿੰਨ ਪਿੰਡ ਹੈ ਨਾ ਗਾ, ਉਹਨੇ ਉਹਨੂੰ ਉੱਥੇ ਛੱਡ ਕੇ ਆਉਣਾ। ਜੇ ਗਰੀਬ ਹੈ ਕੋਈ, ਉਹਨੂੰ ਮਦਦ ਚਾਹੀਦੀ ਹੈ ਤੇ ਤਾਂ ਵੀ ਉਹਨੇ ਕੀਤੀ ਹੈ, ਜੁੱਤੀ ਕੱਪੜੇ ਦੀ, ਪੈਸੇ ਦੀ, ਜਿੰਨਾ ਉਹਦੇ ਕੋਲ ਹੁੰਦਾ ਸੀ, ਭਾਵੇਂ ਆਪਣੀ ਜੇਬ 'ਚ ਮਗਰ ਰੁਪਈਆ ਨਹੀਂ ਸੀ ਬਚਦਾ, ਫਿਰ ਵੀ ਉਹ ਮਦਦ ਕਰਦਾ ਸੀ।
ਠੀਕ ਹੈ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ PRITPAL SINGH ਦੇ ਮਾਤਾ ਜੀ ਮੌਜੂਦ ਸੀਗੇ। ਤਾਂ ਮਾਤਾ ਜੀ, ਅਸੀਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਸਾਰਾ ਪੰਜਾਬ ਤੁਹਾਡੇ ਨਾਲ ਆ, ਸਾਡੀਆਂ ਸਰਕਾਰਾਂ ਵੀ ਤੁਹਾਡੇ ਨਾਲ ਨੇ, ਕਿਤੇ ਨਾ ਕਿਤੇ ਆਪਣੇ ਨੇ, ਹਰ ਪੱਖ ਤੋਂ ਤੁਹਾਡੀ ਮਦਦ ਕਰਾਂਗੇ। ਤੇ ਮੈਂ ਲੋਕਾਂ ਨੂੰ ਵੀ ਇਹ ਅਪੀਲ ਜ਼ਰੂਰ ਕਰਾਂਗਾ ਕਿ ਜਿੰਨਾ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। PRITPAL SINGH ਨੌਜਵਾਨ ਜੋ ਕਿ ਲੰਗਰ ਲੈ ਕੇ KISANI ANDOLAN ਦੇ ਵਿੱਚ ਗਿਆ ਸੀ, ਪਰ ਉਸ ਨੂੰ ਇੱਕ ਅੱਤਵਾਦੀ ਜਾਣ ਕੇ ਕੋਈ ਉਹਦੇ ਨਾਲ ਜਿੱਦ ਸੀ ਜਾਂ ਉਹਦੇ ਸਰੂਪ ਤੋਂ ਜਿੱਦ ਸੀ, ਹੋ ਸਕਦਾ ਉਹਦੀ ਪੱਗ ਤੋਂ ਜਿੱਦ ਸੀ, ਉਸ ਨੂੰ ਇਸ ਤਰੀਕੇ ਦੇ ਨਾਲ ਗ੍ਰਿਫਤਾਰ ਕਰਨਾ ਤੇ ਇੱਦਾਂ ਕਹਿ ਸਕਦੇ ਹਾਂ ਕਿ ਜਾਨਵਰਾਂ ਦੀ ਤਰ੍ਹਾਂ ਕੁੱਟਣਾ। ਤੇ ਅੱਜ ਨੌਜਵਾਨ ਦੀ ਜਿਹੜੀ ਹਾਲਤ ਹੈ ਉਹ ਤਰਸਯੋਗ ਬਣੀ ਹੋਈ ਹੈ, ਪੀਜੀਆਈ ਦੇ ਵਿੱਚ ਐਡਮਿਟ ਹੈ, ਪਰ ਕਿਤੇ ਨਾ ਕਿਤੇ ਨੌਜਵਾਨ ਠੀਕ ਹੈ, ਇਲਾਜ ਚੱਲ ਰਿਹਾ। ਪਰਿਵਾਰ ਦੀ ਮੰਗ ਹੈ ਕਿ ਸਰਕਾਰ ਦੁਆਰਾ ਵੀ ਸਾਡੀ ਮਦਦ ਕੀਤੀ ਜਾਵੇ, ਪ੍ਰਿਤਪਾਲ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਹੋ ਸਕਦਾ ਹੈ ਕਿ ਹੁਣ ਪ੍ਰਿਤਪਾਲ ਕੰਮ ਘੱਟ ਕਰ ਸਕੇ।